ਕਿਉਂਕਿ ਘੱਟ ਸਮਾਂ ਐਮਰਜੈਂਸੀ ਪ੍ਰੋਗਰਾਮ ਦਾ ਕਰਕੇ ਕਰੀਮ ਆਈ ਹੋਈ ਸਾਰੀ। ਮੇਰੇ ਕਿਸਾਨ ਭਰਾ, ਮੇਰੀਆਂ ਮਾਵਾਂ ਭੈਣਾਂ, ਬੁਲਾਓ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਭਰਾਵੋ ਕੋਈ ਸਾਡੇ ਪ੍ਰਧਾਨ ਜੀ ਨੂੰ ਗ੍ਰਿਫਤਾਰ ਕਰਨਾ ਜਾਂ ਸਾਡੇ ਜ਼ਿਲ੍ਹੇ ਪ੍ਰਧਾਨਾਂ ਨੂੰ ਕਰਨਾ, ਇਹ 'ਚ ਇੱਕ ਗੱਲ ਤੁਹਾਡੇ ਸੋਚਣ ਵਾਲੀ ਆ। ਜਿਵੇਂ ਬਾਈ ਕਹਿੰਦਾ ਸੀ, ਬਹੁਤ ਜਥੇਬੰਦੀਆਂ ਪੰਜਾਬ ਦੇ ਵਿੱਚ, ਪਰ ਕਿਸੇ ਪ੍ਰਧਾਨ ਨੂੰ, ਕਿਸੇ ਜ਼ਿਲ੍ਹੇ ਪ੍ਰਧਾਨ ਨੂੰ, ਕਿਸੇ ਪੰਜਾਬ ਦੇ ਪ੍ਰਧਾਨ ਨੂੰ ਕੋਈ ਗ੍ਰਿਫਤਾਰ ਨਹੀਂ ਕਰ ਰਿਹਾ। ਤੇ ਤੁਹਾਡੇ ਪ੍ਰਧਾਨ ਨੂੰ, ਤੁਹਾਡੇ ਜ਼ਿਲ੍ਹੇ ਪ੍ਰਧਾਨਾਂ ਨੂੰ, ਬਲਾਕ ਪ੍ਰਧਾਨਾਂ ਨੂੰ ਜਿਹੜੀ ਸਰਕਾਰ ਵੱਲੋਂ ਗ੍ਰਿਫਤਾਰੀਆਂ ਦੇ ਲਈ ਤੋਰਿਆ ਗਿਆ ਪ੍ਰਸ਼ਾਸਨ ਨੂੰ, ਜਿਹੜੀ ਤੁਹਾਡੀ ਧੌਂਸ ਅੱਜ, ਜਿਹੜਾ ਤੁਹਾਡੀ ਲੜਾਈ ਲੜਨ ਦਾ ਵੱਖਰਾ ਅੰਦਾਜ਼ ਆ, ਜਿਹੜਾ ਤੁਸੀਂ ਬਿਨਾਂ ਸਾਡੇ ਪ੍ਰਧਾਨ ਜੀ ਵਿਕੇ ਝੁਕੇ ਤੋਂ, ਚਾਹੇ ਉਹ ਕੇਂਦਰ ਦੀ ਸਰਕਾਰ ਹੋਵੇ, ਚਾਹੇ ਉਹ ਪੰਜਾਬ ਦੀ ਸਰਕਾਰ ਹੋਵੇ, ਇਹਨਾਂ ਦੇ ਅੱਜ ਭਰਾਵੋ ਤੁਸੀਂ ਰੋੜ ਵਾਂਗੂ ਅੱਖ 'ਚ ਰੜਕਦੇ ਹੋ, ਕਿਉਂਕਿ ਇਹਨਾਂ ਨੂੰ ਪਤਾ ਲੱਗ ਗਿਆ ਵੀ ਜਿਹੜੇ ਕੰਮ ਨੂੰ ਹੱਥ ਪਾ ਲੈਂਦੇ ਆ ਇਹ, ਇਹ ਪਿੱਛੇ ਨਹੀਂ ਹਟਦੇ। ਤੇ ਜਿਹੜਾ ਸਭ ਤੋਂ ਵੱਧ ਪਿੱਛੇ ਆਪਣੇ ਖਨੌਰੀ ਮੋਰਚੇ ਤੋਂ ਲਾ ਕੇ ਉਦੋਂ ਪਹਿਲਾਂ ਤੋਂ ਭਗਵੰਤ ਮਾਨ ਦੀ ਸਪੈਸ਼ਲ ਆ ਜਿਹੜੀ ਕਿ ਡਿਊਟੀ ਆ, ਉਹ ਸਭ ਤੋਂ ਵੱਧ ਜਥੇਬੰਦੀਆਂ ਨੂੰ ਕਿਉਂ ਭੰਡਣ ਤੇ ਲੱਗਿਆ ਹੋਇਆ? ਕਿਤੇ ਤੁਸੀਂ ਸੁਣਿਆ ਵੀ ਜਿਹੜਾ ਸੱਤਾ 'ਚ ਆਉਣ ਤੋਂ ਪਹਿਲਾਂ ਉਹਨਾਂ ਕਾਰਪੋਰੇਟ ਘਰਾਣਿਆਂ ਨੂੰ ਭੰਡਦਾ ਹੁੰਦਾ ਸੀ, ਇਹ ਟੋਲ ਟੈਕਸਾਂ ਨੂੰ ਭੰਡਦਾ ਹੁੰਦਾ ਸੀ, ਜਾਂ ਹੋਰ ਜਿਹੜੇ ਕੋਈ ਸਾਡੇ ਨਾਲ ਧੱਕੇ ਹੋ ਰਹੇ ਆ, ਜਾਂ ਜਿੱਥੇ ਪਰਾਲੀ ਵਾਲਾ ਜਿਹੜਾ ਮਸਲਾ ਆਉਂਦਾ ਇਹ ਸਾਲ ਸਾਡੇ ਤੇ, ਉਹਦੇ ਕੰਬਾਈਨ ਤੇ ਚੜ੍ਹ ਕੇ ਕਹਿੰਦਾ ਹੁੰਦਾ ਸੀ ਕਿਸਾਨ ਨੂੰ 100 ਰੁਪਿਆ ਕੁਆਂਟਲ ਮਗਰ ਮਿਲੇ ਜਾਂ ਇਹਨੂੰ 3500 ਰੁਪਿਆ ਮਿਲੇ, ਕਿਸਾਨ ਪਰਾਲੀ ਕਿੱਧਰ ਲੈ ਕੇ ਜਾਵੇ। ਤਾਂ ਭਰਾਵੋ, ਸਭ ਤੋਂ ਵੱਧ ਕਿਸਾਨਾਂ ਦੀਆਂ ਜਥੇਬੰਦੀਆਂ ਨੂੰ ਭਗਵੰਤ ਮਾਨ ਨਿੰਦਣ ਤੇ ਹੋਇਆ। ਕਿਉਂ? ਕਿਤੇ ਤਾਂ ਉਹ ਕਹਿੰਦਾ ਇਹ ਵਜ੍ਹਾ ਨਹੀਂ ਦੇਖਦੇ, ਜਗ੍ਹਾ ਵੇਖਦੇ ਆ। ਤਾਂ ਸੀਐਮ ਸਾਹਿਬ, ਪ੍ਰਧਾਨ ਜੀ ਸਾਡੇ ਕੀ ਕੰਮ ਚੱਲਿਆ, ਤੁਸੀਂ ਜਾ ਕੇ ਥਾਣੇ 'ਚ ਠੋਕਦੇ, ਇਹ ਵਜ੍ਹਾ ਕਿ ਜਗ੍ਹਾ ਦੱਸੋ ਮੈਨੂੰ। ਫਿਰ ਇਹ ਕਹਿੰਦੇ ਨੂੰਹ ਸੱਸ ਦਾ ਰੌਲਾ ਆਵੇ ਜਥੇਬੰਦੀ ਤੇ। ਭਰਾਵੋ, ਜਦੋਂ ਪੰਚਾਇਤਾਂ ਤੋਂ, ਤੁਹਾਡੇ ਸਿਆਸੀ ਬੰਦਿਆਂ ਤੋਂ ਆ ਲੋਕਾਂ ਦਾ ਵਿਸ਼ਵਾਸ ਚੱਕਿਆ ਗਿਆ, ਜਥੇਬੰਦੀਆਂ ਕੋਲੇ ਆਉਂਦੇ ਆ, ਫਿਰ ਕੀ ਕਰਕੇ ਜਾਈਏ ਨਾ, ਤਾਂ ਉਹ ਰੌਲੇ 'ਚ ਵੀ ਜਾਣਾ ਪੈਂਦਾ। ਫਿਰ ਇਹ ਕਹਿੰਦਾ ਵੀ ਇਹ ਤਾਂ ਭਾਈ 6 ਮਹੀਨਿਆਂ ਤੋਂ ਇਹਨੇ ਤਾਂ ਫੰਡ ਇਕੱਠਾ ਕਰਨਾ ਹੁੰਦਾ। ਤਾਂ ਜੇ ਫੰਡ ਕਰਦੇ ਆ, ਆ ਤੇਰੀ ਧੌਣ ਚੋਂ ਗਿੱਲਾ ਅੱਜ ਤਾਂ ਕੱਢਦੇ ਆ। ਇਹ ਲੋਕਾਂ ਦੀ ਲੜਾਈ ਲੜਦੇ ਆ, ਕੋਈ ਅਸੀਂ ਪਰਿਵਾਰ ਦੀ ਲੜਾਈ ਨਹੀਂ ਲੜਦੇ।
ਉਹ ਕਿਹੜਾ ਬਲੇਮ ਆ ਜਿਹੜਾ ਇਹਨੇ ਜਥੇਬੰਦੀਆਂ ਤੇ ਵੱਖ-ਵੱਖ ਲਾਇਆ ਨਹੀਂ ਵੀ ਜੇ ਆਹ ਲੋਕ ਪਿਆਰਤਾ ਜਿਹੜੀ ਬਣੀ ਹੋਈ ਆ ਦਿੱਲੀ ਵਾਲੇ ਮੋਰਚੇ ਤੋਂ ਬਾਅਦ, ਤਾਂ ਇਹ ਜਿਹੜੇ ਲੋਕ ਆ ਇਹਨਾਂ ਤੋਂ ਪਿੱਛੇ ਹਟ ਜਾਣ, ਇਹਨਾਂ ਦੇ ਕੇਡਰ ਆ ਜਿਹੜੇ ਉਹ ਪਿੱਛੇ ਹਟ ਜਾਣ, ਲੋਕ ਇਹਨਾਂ ਦੀ ਗੱਲ ਸੁਣਨੋਂ ਹਟ ਜਾਣ। ਫਿਰ ਜਿਹੜੀਆਂ ਫੈਕਟਰੀਆਂ ਭਰਾਵੋ, ਆਹ ਕਾਰਪੋਰੇਟ ਘਰਾਣਿਆਂ ਨੂੰ ਕਾਬਜ਼ ਅਸੀਂ ਸੌਖਾ ਕਰ ਲਈਏ। ਜਿੰਨਾ ਚਿਰ ਆਹ ਕਿਸਾਨ ਜੇਲ੍ਹਾਂ 'ਚ ਜਾਣ ਵਾਲੇ, ਲੜਨ ਮਰਨ ਵਾਲੇ ਬੈਠੇ ਆ ਡੱਲੇਵਾਲ ਵਰਗੇ, ਓਨਾ ਚਿਰ ਸਾਡਾ ਆਹ ਦਲਾਲਪਣਾ ਉਹਨਾਂ ਕੰਪਨੀਆਂ ਨਾਲ ਸਿਰੇ ਨਹੀਂ ਚੜ੍ਹਨਾ, ਕਿਉਂਕਿ ਦਲਾਲ ਨੇ ਸਿਰੇ ਦੇ, ਇਹਨਾਂ ਨੂੰ ਬੁਰਕੀ ਪੈਂਦੀ ਆ, ਫਿਰ ਇਹ ਉਹਨਾਂ ਲੋਕਾਂ ਨੂੰ ਸਾਡੀਆਂ ਜ਼ਮੀਨਾਂ 'ਚ ਲੈ ਕੇ ਆਉਂਦੇ ਆ। ਜੇ ਇਹਨਾਂ ਨੂੰ ਕੋਈ ਕਮਾਈ ਨਾ ਹੋਵੇ, ਇਹਨਾਂ ਨੂੰ ਉਹਨਾਂ ਲੋਕਾਂ ਕੰਨੀਓਂ ਬੁਰਕੀ ਨਾ ਪੈਂਦੀ ਹੋਵੇ, ਫਿਰ ਇਹ ਸਾਡੇ ਵੱਲ ਖੜਨ ਵੀ ਜਿਹੜੀ ਸਾਡੀ ਪੰਜਾਬ ਦੀ ਆਹ ਧਰਤੀ ਆ ਪੰਜ ਦਰਿਆਵਾਂ ਦੀ, ਜਿੱਥੇ ਸੌਣਾ ਉੱਗਰਦਾ, ਚਾਹੇ ਕੋਈ ਬੂਟੀ ਬੀਜ ਲਾ, ਫਲ, ਸਬਜ਼ੀਆਂ, ਉਹ ਕਿਹੜੀ ਚੀਜ਼ ਆ ਜਿਹੜੀ ਸਾਡੀ ਪੰਜਾਬ ਦੀ ਧਰਤੀ ਤੇ ਹੁੰਦੀ ਨਹੀਂ। ਫਿਰ ਇਹ ਸਾਡੇ ਵਾਲਾ ਪੱਖ ਲੈਣ ਵੀ ਅਸੀਂ ਇੱਥੇ ਆ ਜਿਹੜੀ ਵਾਹੀਯੋਗ ਧਰਤੀ ਆ, ਆਏ ਸਾਲ ਹਜ਼ਾਰਾਂ ਏਕੜ ਘਟ ਜਾਂਦੀ ਆ, ਫਿਰ ਅਸੀਂ ਇਹਨੂੰ ਰੱਖਣਾ। ਸਾਨੂੰ ਇਹਨਾਂ ਲੋਕਾਂ ਨੇ ਕੁਰਸੀ ਤੇ ਬਹਾਇਆ, ਇਹਨਾਂ ਨੇ ਸਾਨੂੰ ਜਾਨ ਮਾਲ ਦੀ ਰਾਖੀ ਲਈ ਬਹਾਇਆ, ਜਾਨ ਸਾਡੀ ਚਲੀ ਜਾਂਦੀ ਆ। ਆਹ ਰੋਜ਼ ਸੁਣਦੇ ਆ ਫਲਾਨਾ ਠੋਕਤਾ, ਫਲਾਨਾ ਮਾਰਤਾ ਗੱਡੀਆਂ ਦੇ ਵਿੱਚ। ਮਾਲ ਸਾਡੀਆਂ ਜਾਇਦਾਦਾਂ ਆ, ਲੈਂਡ ਪੂਲਿੰਗ ਪਾਲਿਸੀ ਆਪਾਂ ਇਹ ਤੋਂ ਵਾਪਸ ਕਰਾਈ ਆ, ਜਿਹੜਾ ਕਹਿੰਦਾ ਵੀ ਬਾਹਲੀ ਚੰਗੀ ਆ ਕਿਸਾਨ ਦਾ ਮੁੰਡਾ। ਤਾਂ ਭਰਾਵੋ, ਜਿਹੜਾ ਸਾਡਾ ਗੁਜ਼ਾਰਾ ਕਰਨ ਵਾਲੀ ਸਾਡੀ ਜਾਇਦਾਦ ਆ, ਉਹ ਇਹ ਉਹਨਾਂ ਲੋਕਾਂ ਨੂੰ ਦੇਣ ਲੱਗੇ ਹੋਏ ਆ। ਤਾਂ ਫਿਰ ਮੈਨੂੰ ਐਂ ਦੱਸੋ ਭਰਾਵੋ, ਫਿਰ ਸਾਡੀ ਜਾਨ ਦੀ ਤੇ ਸਾਡੇ ਮਾਲ ਦੀ ਤੇ ਸਾਡੇ ਬੱਚਿਆਂ ਦੇ ਆਉਣ ਵਾਲੇ ਜੀਵਨ ਦਾ ਬਾਰੇ ਭਰਾਵੋ ਇਹਨਾਂ ਨੇ ਕੀ ਸੋਚਿਆ? ਸੋਚਿਆ ਉਹਨਾਂ ਤੋਂ ਚੋਣਾਂ 'ਚ ਫੰਡ ਲੈਣਾ ਤੇ ਫਿਰ ਚੋਣਾਂ ਲੜਨੀਆਂ। ਅੱਜ ਭਰਾਵੋ ਜੇ ਕੋਈ ਸਵਾਲ ਕਰਦਾ, ਆਪਣੇ ਪੱਤਰਕਾਰ ਭਰਾਵਾਂ ਨੇ ਸਵਾਲ ਕੀਤਾ ਵੀ ਜਿਹੜਾ ਜਹਾਜ਼ ਆ ਜੀ, ਤੁਸੀਂ ਤਾਂ ਕਿੱਥੇ ਫਿਰਦੇ ਹੋ ਬਾਹਰ ਵਿਦੇਸ਼, ਉਹ ਜਹਾਜ਼ ਕੌਣ ਲਈ ਫਿਰਦਾ? ਦੇਣਾ ਜਵਾਬ ਸੀ, ਕਹਿੰਦਾ ਇਹਨਾਂ ਤੇ ਪਰਚਾ ਪਾ ਦਿਓ। ਜਿਹੜਾ ਕੋਈ ਸਵਾਲ ਕਰਦਾ, ਕਿਉਂਕਿ ਜਿਹੜਾ ਕੋਈ ਵੀ ਚੀਜ਼ ਆ, ਜੇ ਅੱਜ ਆਪਣੇ ਕਾਕਾ ਸਿੰਘ ਕੋਟ ਆ, ਡੱਲੇਵਾਲ ਸਾਹਿਬ ਆ, ਅੱਜ ਇਹ ਅਗਵਾਈ ਕਰ ਰਹੇ ਆ ਪੰਜਾਬ ਦੀ, ਤਾਂ ਇਹਨਾਂ ਦਾ ਤਜਰਬਾ 40-40 ਸਾਲ ਹੋ ਗਏ। ਇਹਨਾਂ ਨੂੰ ਪਤਾ ਆਹ ਮੋਰਚਾ ਇੱਥੇ ਫਸ ਗਿਆ, ਇਹਨੂੰ ਹੁਣ ਆਹ ਐਕਸ਼ਨ ਲੈ ਕੇ ਕੱਢਾਂਗੇ, ਆਹ ਮੰਗ ਇੱਥੇ ਫਸ ਗਈ, ਹੁਣ ਆਹ ਐਕਸ਼ਨ ਲੈਣਾ ਪਊਗਾ ਸਾਨੂੰ। ਤਾਂ ਭਰਾਵੋ, ਜਦੋਂ ਬੇਤਜਰਬੇਕਾਰ ਕਿਤੇ ਹੀ ਆ ਜੇ ਬੰਦਾ, ਮੈਂ ਨਹੀਂ ਕਹਿੰਦਾ ਪਹਿਲਾਂ ਵਾਲੇ ਬਾਹਲੇ ਚੰਗੇ ਸੀ, ਪਰ ਆਹ ਜਮਾਂ ਜੇ ਕਹਿੰਦੇ ਉੱਲੂਆਂ ਦੀ ਪੰਚਾਇਤ ਵਾਲੀ ਗੱਲ ਹੋ ਗਈ। ਇਹ ਜਮਾਂ ਸਿਰੇ ਦੇ ਕਲੰਨ ਲਿਆ ਕੇ ਬਣਾਤੇ, ਜਿਹਨੂੰ ਨਾ ਤਾਂ ਪਤਾ, ਕਿਉਂਕਿ ਜਿਹੜਾ ਚੀਫ ਮਿਨਿਸਟਰ ਆ, ਉਹ ਪੰਜਾਬ ਦੀ ਜ਼ਿੰਮੇਵਾਰ ਕੁਰਸੀ ਤੇ ਆ। ਜਦੋਂ ਆਹ ਪਰਜਾ ਨੂੰ, ਆਹ ਲੋਕਾਂ ਨੂੰ ਦੁੱਖ ਹੋਊਗਾ ਤਾਂ ਉਹਦੇ ਮੂਹਰੇ ਪਿੱਟਣਾ ਜਾ ਕੇ ਭਰਾਵੋ। ਉਸੇ ਨੂੰ ਸਵਾਲ ਕਰਨੇ ਜਿਹੜੀ ਕੁਰਸੀ ਤੇ ਬੈਠਾ, ਤਾਂ ਫਿਰ ਸਹਿਣਸ਼ੀਲਤਾ ਹੈ ਨਹੀਂ।
ਕਿਉਂਕਿ ਜੇ ਸਹਿਣਸ਼ੀਲਤਾ ਹੋਊ, ਸਿਆਸਤਦਾਨ ਕੌਣ ਆ? ਲੀਡਰ ਤਾਂ ਬਹੁਤ ਬਣ ਜਾਂਦੇ ਆ। ਸਿਆਸਤਦਾਨ ਉਹ ਆ ਜਿਹਦੇ 'ਚ ਸਹਿਣਸ਼ੀਲਤਾ। ਮੇਰੀ ਪਰਜਾ ਨੇ, ਇਹਨਾਂ ਲੋਕਾਂ ਨੇ ਮੈਨੂੰ ਸਵਾਲ ਕੀਤਾ, ਮੈਂ ਜਵਾਬ ਦੇਵਾਂ, ਸਵਾਲ ਫੇਰ ਆ। ਇਹ ਨਹੀਂ ਵੀ ਆ ਮੇਰੇ ਘਰੇ ਕੁਛ ਕੁ ਹਫ਼ਤੇ ਰਹਿ ਗਏ ਇਹਦੇ, ਮੰਨ ਲਾ ਆਉਣ ਦੇ ਬਾਹਰ ਜਾਣ ਦੇ ਚੋਣਾਂ ਤੋਂ, ਵੀ ਮੈਂ ਜਵਾਬ ਦੇਵਾਂ, ਪਰ ਇਹ ਭੜਕ ਉੱਠਦਾ ਭਰਾਵੋ। ਇਹ ਕਹਿੰਦਾ ਇਹਨਾਂ ਤੇ ਪਰਚੇ ਪਾ ਦਿਓ, ਇਹਨਾਂ ਨੂੰ ਜੇਲ੍ਹਾਂ 'ਚ ਸਿੱਟ ਦਿਓ। ਤਾਂ ਭਰਾਵਾ ਤੇਰੇ ਨਾਲੋਂ ਪਹਿਲਾਂ ਔਰੰਗਜ਼ੇਬ ਵਰਗੇ ਆਏ, ਅੰਗਰੇਜ਼ ਆਏ ਤੇ ਹੋਰ ਬਹੁਤ ਵਗ ਗਏ, ਬਾਦਲ ਕੈਪਟਨ ਵਰਗੇ ਜੇਲ੍ਹਾਂ 'ਚ ਸਿੱਟਣ ਵਾਲੇ। ਅੱਜ ਉਹ ਕਿੱਥੇ ਆ? ਤੇ ਹਾਲਤ ਤੇਰੀ ਵੀ ਭਗਵੰਤ ਮਾਨ ਸਿਆਂ ਇਹੀ ਹੋਣੀ ਆ। ਭੁੱਲੇ ਨਹੀਂ ਲੋਕ ਜਿਹੜਾ ਤੂੰ ਖਨੌਰੀ ਦੇ ਉੱਤੇ ਅਤਿਆਚਾਰ ਕੀਤਾ ਰਾਤ ਦੇ ਰਾਤ ਨੂੰ। ਭੁੱਲੇ ਨਹੀਂ ਲੋਕ ਜਿਹੜੀਆਂ ਤੇਰੇ ਐਮਐਲਏ ਨੇ ਟਰਾਲੀਆਂ ਬੀਜ ਦਿੱਤੀਆਂ, ਕਹਿੰਦੇ ਇਹਦਾ ਕਿਸਾਨ ਤਾਂ ਕਹਿੰਦੇ ਬਦਲਾ ਪਹਿਲਾਂ ਆਇਆ ਹੀ ਨਹੀਂ। ਕਿਸੇ ਨੇ ਕੁਛ ਕਹਿੰਦੇ ਕਿਉਂ? ਕਹਿੰਦੇ ਇਹਦਾ ਕਲਾਨਾ ਚੌਲ ਲਾ ਲੈਂਦੇ ਆ, ਕਣਕ ਬੀਜ ਲੈਂਦੇ ਆ, ਕੁਛ ਖਰਚੇ 'ਚ ਲੰਘ ਜਾਂਦਾ, ਕੋਈ ਠੇਕਾ ਭਰਿਆ ਜਾਂਦਾ। ਕਹਿੰਦੇ ਹੋਰ, ਕਹਿੰਦੇ ਇਹਨਾਂ ਨੂੰ ਨਵੀਂ ਖੇਤੀ ਕਰਨ ਸਿਖਾਉਣੇ ਆ। ਕਹਿੰਦੇ ਕੀ? ਕਹਿੰਦੇ ਜਿਹੜੇ ਖਨੌਰੀ ਟਰਾਲੀਆਂ ਖੜੀਆਂ, ਇਹਨਾਂ ਨੂੰ ਬੀਜੋ, ਇੱਕ ਟਰਾਲੀ ਤੇ 10-10 ਲੱਗਣਗੀਆਂ, 2 ਲੱਖ ਦਾ ਟਰਾਲਾ ਕਹਿੰਦੇ ਕਿਸਾਨ ਮਾਲੋ ਮਾਲ ਹੋ ਜਾਊਗਾ। ਇਹਨਾਂ ਨੇ ਟਰਾਲੀਆਂ ਬੀਜੀਆਂ, ਹਜੇ ਨਿਕਲੀ ਜਾਂਦੀਆਂ ਨੇ। ਹੁੱਕਾਂ ਨਹੀਂ ਛੱਡੀਆਂ, ਭਾਂਡੇ ਨਹੀਂ ਛੱਡੇ। ਤੇ ਹਜੇ ਯਾਰ ਮੈਨੂੰ ਤਾਂ ਸਮਝ ਨਹੀਂ ਆਉਂਦੀ, ਸਾਡੇ ਆਪਣੇ ਵਿੱਚੋਂ ਬੈਠੇ ਬੰਦੇ ਹਜੇ ਇਹਨਾਂ ਦੀ ਹਮਾਇਤ ਦੇ ਭੱਜੇ ਫਿਰਦੇ, ਇਹਨਾਂ ਨੂੰ ਵੋਟਾਂ ਪਾਉਂਦੇ। ਜਿਹੜੇ ਉੱਥੋਂ ਰਾਤ ਨੂੰ ਆਏ ਆ, ਜਿਹੜਾ ਨੇ 100-100, 200-200 ਰੁਪਇਆ ਦਿੱਤਾ ਉਸ ਮੋਰਚੇ ਨੂੰ ਚਲਾਉਣ ਖਾਤਰ, ਜਿਨ੍ਹਾਂ ਨੇ ਚਾਹ ਗੁੜ ਖਾਤਰ ਪੈਸੇ ਦਿੱਤੇ ਆ, ਸਿਲੰਡਰ ਆਪਾਂ ਚੁੱਲ੍ਹੇ ਲੈਤੇ ਆ, ਲੋਕਾਂ ਦੇ ਦਸਾਂ ਦਸਾਂ ਨਾਲ ਲੈਤੇ। ਉਹ ਤੁਹਾਡੀ ਕਿਰਤ ਨੂੰ ਇਹ ਲੁੱਟ ਕੇ ਲੈ ਗਿਆ ਮਿੰਟ 'ਚ। ਤੇ ਹਜੇ ਵੀ ਮੈਨੂੰ ਸਮਝ ਨਹੀਂ ਆਉਂਦੀ, ਫੇਰ ਵੀ ਜਿੰਦਾਬਾਦ ਦੇ ਨਾਅਰੇ, ਇਨਕਲਾਬ ਦੇ ਨਾਅਰੇ ਲਾਈ ਜਾਂਦੇ ਆ ਸੁੱਕੇ। ਤਾਂ ਵੱਡੀ ਲੋੜ ਆ ਸਾਨੂੰ, ਚਲੋ ਤਾਂ ਨੇੜਲਿਆ ਕਿਸੇ ਨੂੰ ਕੋਈ ਅਹੁਦਾ ਮਿਲਦਾ, ਕਿਸੇ ਨੂੰ ਮਲਾਈ ਮਿਲਦੀ ਆ, ਪਰ ਜਿਹੜੀ ਲੁੱਟੀ ਜਾਣ ਵਾਲੀ ਜਨਤਾ, ਮੈਂ ਉਹਨਾਂ ਨੂੰ ਭਰਾਵੋ ਬੇਨਤੀ ਕਰਦਾ, ਕੋਈ ਵੀ ਪਾਰਟੀ ਆ, ਮੈਂ ਨਹੀਂ ਕਹਿੰਦਾ ਵੀ ਇਹ ਦੂਜੇ ਆ ਗਏ ਚੰਗੇ, ਜਿਹੜਾ ਮਰਜ਼ੀ ਆ ਜਾਏ, ਸਾਡੀ ਖੱਲ ਉਸੇ ਤਰ੍ਹਾਂ ਲਾਹੁਣੀ ਆ। ਸਾਨੂੰ ਆਪਦੀ ਆਹ ਏਕਾ ਲਾਠੀ ਲੋਕ ਤਾਕਤ ਘੋਲ, ਅਸੀਂ ਫੇਰ ਜਿੱਤਾਂਗੇ ਭਰਾਵੋ। ਜਿੰਨਾ ਚਿਰ ਅਸੀਂ ਵੰਡੇ ਰਵਾਂਗੇ, ਅਸੀਂ ਜਿਹੜਾ ਸਾਡਾ ਕਿੱਤਾ, ਜਿਹਦੇ ਸਿਰ ਤੇ ਅੱਜ ਸਾਡੇ ਸਦੀਆਂ ਤੋਂ ਪੀੜ੍ਹੀ ਦਰ ਪੀੜ੍ਹੀ ਸਾਡੀ ਤੁਰੀ ਆਉਂਦੀ, ਅਸੀਂ ਪਲਦੇ ਆਉਣੇ ਆ। ਵੀਰ ਗੱਲ ਕਰਦਾ ਸੀ, ਬਹੁਤ ਬੰਦੇ ਕਹਿ ਦਿੰਦੇ ਆ ਖੇਤੀ ਕੋਈ ਲਾਹੇਵੰਦ ਧੰਦਾ ਨਹੀਂ। ਭਰਾਵੋ, ਸਾਡੇ ਬਜ਼ੁਰਗਾਂ ਨੇ ਇਹ ਤੇ ਜੂਨ ਕੀਤੀ, ਵਿਆਹ ਕੀਤੇ, ਉਦੋਂ ਹਲ ਸੀ, ਬਲਦ ਬਣਾਏ ਤੇ ਘਰ ਪਾਏ, ਜਿਹੋ ਜਿਹਾ ਸਮਾਂ ਸੀ। ਫਿਰ ਉਦੋਂ ਬਾਅਦ ਅੱਜ ਅਸੀਂ ਆ, ਅਸੀਂ ਇਸ ਜ਼ਮੀਨ ਸਿਰ ਤੇ ਇੱਥੇ ਬੈਠੇ ਆ। ਸਾਡੇ ਕੋਲ ਟਰੈਕਟਰ ਆ, ਗੱਡੀਆਂ, ਘਰ ਆ, ਪੱਕੇ ਮਕਾਨ, ਪੱਖੇ, ਏਸੀ। ਹੋਰ ਦੱਸੋ ਤੁਸੀਂ ਕਿਹੜਾ ਜੋ ਸੱਟਾ ਲਾਉਣੇ ਵੀ ਤੁਹਾਡੇ ਕੋਲ ਉੱਥੋਂ ਪੈਸੇ ਆ ਗਏ ਯਾਰ।
ਜੇ ਅਸੀਂ ਖੇਤੀ ਕਰਦੇ ਆ, ਸਾਡੀ ਜਾਇਦਾਦ ਆ, ਫੇਰ ਹੀ ਅਸੀਂ ਕੋਈ ਮਾੜਾ ਮੋਟਾ ਸਮੇਂ ਦੇ ਹਿਸਾਬ ਨਾਲ ਬਦਲਾਅ ਕਰੀ ਜਾਂਦੇ ਆ। ਠੀਕ ਆ, ਬਦਲਾਅ ਕਰਨ ਦਾ ਆਪਾਂ ਨੂੰ ਸ਼ੌਂਕ ਨਹੀਂ, ਸਿਆਸੀਆਂ ਨੂੰ ਹੈਗਾ, ਪਰ ਮਜਬੂਰੀ ਬਣਦੀ ਆ। ਕਿਵੇਂ ਬਣਦੀ ਆ? ਜਦੋਂ ਇਹਨਾਂ ਨੇ ਕਹਿਤਾ ਵੀ ਭਾਈ ਹਾਈ ਕੋਰਟ ਦਾ ਫੈਸਲਾ, ਤੁਹਾਨੂੰ ਤਾਂ ਅਸੀਂ ਪਰਾਲੀ ਨਹੀਂ ਫੂਕਣ ਦੇਣੀ, ਪਰਚੇ ਕਰਾਂਗੇ, ਜੁਰਮਾਨਾ ਕਰਾਂਗੇ, ਤਾਂ ਭਰਾਵੋ ਫਿਰ ਸਾਨੂੰ ਮਜਬੂਰ ਹੋ ਕੇ ਸੁਪਰ ਸੀਡਰ 4x4 tractor ਲੈਣੇ ਪੈ ਗਏ। ਤੇ ਹਜੇ ਭਗਵੰਤ ਮਾਨ ਬੋਲਦਾ, ਕਰਜ਼ਾ ਤਾਂ ਚੜ੍ਹਨਾ ਹੀ ਆ, ਟਰੈਕਟਰ ਦੇਖੋ ਕਿੱਡੇ ਕਿੱਡੇ ਟਾਇਰਾਂ ਵਾਲੇ ਆ। ਭੰਡ ਸਾਹਿਬ, ਇਹ ਟਰੈਕਟਰ ਸੋਡੀ ਦੇਣ ਆ, ਜੇ ਸਾਨੂੰ ਨਾ ਰੋਕੋ ਜਾਂ ਸਾਡੀ ਪਰਾਲੀ ਦਾ ਹੱਲ ਕਰੋ ਤਾਂ ਅਸੀਂ ਤਵੀਆਂ ਨਾਲ, 12 ਨਾਲ, 14 ਨਾਲ, 16 ਨਾਲ ਵਾਹ ਕੇ ਬੀਜ ਲਾਂਗੇ। ਜ਼ੀਰੋ ਡਰਿੱਲ ਚੱਲਦੀ ਆ, ਸਾਡਾ ਸਵਰਾਜ ਵੀ ਖਿੱਚਦਾ। ਤਾਂ ਇਸ ਲਈ ਭਰਾਵੋ ਸਮਝਣ ਦੀ ਲੋੜ ਆ, ਅੱਜ ਸਾਨੂੰ ਲੜਨ ਦੀ ਲੋੜ ਆ ਜੇ ਅਸੀਂ ਜ਼ਮੀਨ ਬਚਾਉਣੀ ਆ। ਕਿਉਂਕਿ ਜੇ ਅੱਜ ਅਗਵਾਈ ਕਰ ਰਹੇ ਆ ਸਰਦਾਰ ਜਗਜੀਤ ਸਿੰਘ ਡੱਲੇਵਾਲ, ਪੂਰੇ ਭਾਰਤ ਦੇ ਵਿੱਚ ਅੱਜ ਲੀਡਰ ਮੰਨਿਆ ਗਿਆ, ਕਿਉਂਕਿ ਜਦੋਂ ਨਿਰੋਲ ਕਿਸਾਨੀ ਤੇ ਲੜ ਰਿਹਾ, ਜਿਹੜੇ ਕਿੱਤੇ ਤੇ ਸਾਡੀ ਰੋਜੀ ਰੋਟੀ ਚੱਲਦੀ ਆ, ਉਸ ਕਿੱਤੇ ਤੇ ਲੜ ਰਿਹਾ, ਤਾਂ ਭਰਾਵੋ ਅੱਜ ਸਾਰੇ ਭਾਰਤ ਦੇ ਕਿਸਾਨਾਂ ਦੇ ਗੱਲ ਪੈਣ ਲੱਗੀ ਆ ਕੰਨਾਂ 'ਚ। ਤਾਂ ਤੁਸੀਂ ਹੁਣ ਵੇਖ ਲਓ, ਅੱਜ ਤੋਂ 10 ਸਾਲ, 5 ਸਾਲ ਪਿੱਛੇ ਵਗ ਜਾਓ, ਜਦੋਂ ਦੀ ਲੜਾਈ ਜਗਜੀਤ ਸਿੰਘ ਡੱਲੇਵਾਲ ਨੇ ਵਿੱਢੀ ਆ, ਤਾਂ ਭਰਾਵੋ ਉਦੋਂ ਤੋਂ ਪਿੰਡਾਂ ਦੇ ਵਿੱਚ ਲੋਕਾਂ ਨੂੰ ਪਤਾ ਲੱਗਿਆ ਵੀ ਨਿਰੋਲ ਕਿਸਾਨਾਂ ਦੀ ਕੌਣ ਗੱਲ ਕਰ ਰਿਹਾ। ਐਤਕੀ ਤੁਸੀਂ ਫੰਡ ਵੇਲੇ ਗਏ ਹੋ, ਪਹਿਲਾਂ ਗਏ ਹੋ, ਸਭ ਨੂੰ ਪਤਾ ਲੱਗਣ ਲੱਗ ਗਿਆ ਵੀ ਕੌਣ ਲੜ ਰਿਹਾ ਹੈਗਾ ਇੱਥੇ। ਤਾਂ ਜੇ ਤੁਸੀਂ ਮੰਨ ਲਓ ਲੜਦੇ ਹੋ ਕਿੱਤੇ ਤੇ ਕਿਸਾਨੀ ਤੇ, ਸਾਡੇ ਆਗੂ ਸੇਧ ਦਿੰਦੇ ਆ, ਤਾਂ ਭਰਾਵੋ ਜਿਹੜੀ ਅੱਜ ਸਾਡੀ ਲੜਾਈ ਆ, ਇਹ ਘਰ ਘਰ ਤੱਕ ਪਹੁੰਚ ਗਈ। ਜੇ ਪਿੰਡਾਂ ਦੇ ਵਿੱਚ ਤੁਹਾਡਾ ਵਧਿਆ ਮਨੋਰਥ, ਤਾਂ ਤੁਸੀਂ ਪਰਾਲੀ ਤੇ ਭਰਾਵੋ ਸਾਰੇ ਡਿਪਟੀ ਕਮਿਸ਼ਨਰ ਦੇ ਤਿੰਨ ਤਿੰਨ ਦਿਨ ਧਰਨੇ ਦਿੱਤੇ ਆ ਵੀ ਦਿਓ ਸਾਨੂੰ ਮਸ਼ੀਨਾਂ, ਜਮਾਂ ਅੱਗ ਨਹੀਂ ਲਾਉਂਦੇ। ਸਾਡੇ ਬਠਿੰਡੇ 'ਚ ਜਦੋਂ ਗੱਲ ਚੱਲੀ, ਪੁੱਛਿਆ ਡੀਸੀ ਸਾਹਿਬ ਨੂੰ ਵੀ ਭਾਈ ਅਸੀਂ ਆਹ ਬੈਠੇ ਆ, ਸਾਨੂੰ ਦਿਓ ਸਾਧਨ, ਜਿਹੜੀ ਵਢਾਈ ਚੱਲ ਪਈ। ਤਾਂ ਬਠਿੰਡੇ ਜ਼ਿਲ੍ਹੇ ਦੇ ਵਿੱਚ 298 ਪਿੰਡ ਆ ਤੇ 223 ਬੇਲਰ ਆ। ਜਦੋਂ 223 ਬੇਲਰ ਆ, ਉਹ ਇੱਕ ਬੇਲਰ 800 ਕਿੱਲਾ ਬਣਾਉਂਦਾ। ਤਾਂ ਭਰਾਵੋ ਕਿਸੇ ਪਿੰਡ 'ਚ 2000 ਕਿੱਲਾ, ਕਿਸੇ 'ਚ 1100, ਕਿਸੇ 'ਚ 5000, ਕਿਸੇ 'ਚ 7। ਤਾਂ ਪੇਚ ਅੜ ਗਿਆ, ਉਸੇ ਡੀਸੀ ਨੂੰ ਉਸਿਆਂ ਨੂੰ ਕਹਿਣਾ ਪੈ ਗਿਆ ਵੀ ਹਿਸਾਬ ਜਿਹੇ ਨਾਲ ਚਲਾ ਲਓ ਕੰਮ, ਜਿੰਨੀ ਕੁ ਬਣਦੀ ਆ ਬਣਦੀ ਆ, ਦੂਜਾ ਫਿਰ ਚੱਕ ਦਿਓ ਕੰਮ। ਤਾਂ ਇਸ ਲਈ ਤੁਸੀਂ ਲੜਾਈ ਲੜੀ, ਸਾਰੇ ਪੰਜਾਬ ਦੇ ਵਿੱਚ ਡੀਸੀਆਂ ਨੂੰ ਇਸ ਪ੍ਰਸ਼ਾਸਨ ਦੇ ਨੱਕ 'ਚ ਦਮ ਲਿਆਂਦਾ। ਇਹ ਪੋਲੇ ਪੈਰੀਂ ਤੁਹਾਡੀ ਪਰਾਲੀ ਨਹੀਂ ਮੱਚ ਗਈ, ਜੇ ਤੁਸੀਂ ਆਖੋ ਪਤਾ ਨਹੀਂ ਅਸੀਂ ਡਰਦਿਆਂ ਤੋਂ ਮੱਚ ਗਈ।
ਇਹੋ ਜਿਹੇ ਜਿਹੜੇ ਐਤਕੀ ਸਰਕਾਰ ਦੇ ਤੇਵਰ ਤਿੱਖੇ ਸੀ ਤੁਹਾਡੇ ਲਈ ਵੀ ਜੋ ਕੁਝ ਮਰਜ਼ੀ ਹੋ ਜੇ, ਜੁਰਮਾਨੇ ਪਾਵਾਂਗੇ ਇਹਨਾਂ ਨੂੰ, ਇਹਨਾਂ ਨੂੰ ਪਰਾਲੀ ਨਹੀਂ ਫੂਕਣ ਦੇਣੀ, ਜੇਲ੍ਹਾਂ 'ਚ ਤੋਰਾਂਗੇ। ਇੱਕ ਭਰਾ ਦੇ ਇੱਧਰ ਪਾਇਆ ਵੀ ਸੀ 50,000 6-7 ਮਰਲਿਆਂ ਤੇ, ਤੇ ਜੇਲ੍ਹ ਦੀ ਵੀ ਤਿਆਰੀ ਹੋ ਗਈ ਸੀ। ਤਾਂ ਛੋਟੀ ਜਥੇਬੰਦੀ ਆ, ਜਦੋਂ ਪਤਾ ਲੱਗ ਗਿਆ ਵੀ ਪਰਚਾ ਕਰਤਾ ਪਰਾਲੀ ਦਾ, ਤਾਂ ਭਰਾਵੋ ਤੁਸੀਂ ਉਸੇ ਟਾਈਮ ਸਾਡੇ ਪ੍ਰਧਾਨ ਜੀ ਨੇ, ਪੰਜਾਬ ਬਾਡੀ ਨੇ ਮੀਟਿੰਗ ਕਰਕੇ ਸਾਨੂੰ ਪ੍ਰੋਗਰਾਮ ਦਿੱਤਾ ਵੀ ਸਾਰੇ ਡੀਸੀਆਂ ਦੇ 12 ਦੇ ਵਿੱਚ ਹੋਵੋ। ਤਾਂ ਭਰਾਵੋ ਤੁਹਾਡੀ ਜਿਹੜੀ ਇਹ ਲੜਾਈ ਆ ਤਾਂ ਲੜੀ ਜਾਂਦੀ ਆ ਜਦੋਂ ਸਾਡੇ ਮੂਹਰੇ ਇਮਾਨਦਾਰ ਲੀਡਰ ਹੋਵੇ। ਅੱਜ ਜਥੇਬੰਦੀਆਂ ਦਾ ਵੀ ਜ਼ੋਰ ਲੱਗਿਆ ਪਿਆ, ਕਿਸੇ ਲੋਟ ਡੱਲੇਵਾਲ ਨੂੰ ਜਾਂ ਕਾਕੇ ਨੂੰ ਨਿੰਦ ਲਈਏ। ਬੜਾ ਨਿੰਦਿਆ ਉਹਨਾਂ ਨੇ। ਕੁਝ ਸਾਡੇ ਨਾਲ ਮੋਰਚੇ ਦੇ ਵਿੱਚ ਸੀਗੇ, ਜਿਹੜਿਆਂ ਨੂੰ ਕੋਈ ਜਾਣਦਾ ਨਹੀਂ ਸੀ, ਉਹ ਡੱਲੇਵਾਲ ਸਾਹਿਬ ਦੇ ਨਾਲ ਆ ਕੇ ਜਿਹੜੀਆਂ ਉਹ ਜਥੇਬੰਦੀਆਂ ਮਗਰੋਂ ਭੱਜੇ ਆ, ਉਹਨਾਂ ਦਾ ਨਾਂ ਬਣ ਗਿਆ। ਮੀਡੀਆ ਵਾਲੇ ਦੱਸਣ ਲੱਗ ਗਿਆ ਫਲਾਨਾ ਸਿਉਂ ਆ। ਤਾਂ ਭਰਾਵੋ, ਮੋਰਚੇ ਤੋਂ ਬਾਅਦ ਉਹ ਲੋਕ ਸਰਕਾਰ ਨੇ ਪੱਟੇ, ਉਹਨਾਂ ਨੇ ਬਲੇਮ ਲਾਏ ਵੀ ਮੋਰਚੇ ਦੇ ਵਿੱਚ ਤਾਂ ਪੈਸੇ ਹੀ ਬੜਾ ਇਕੱਠਾ ਸੀ। ਤਾਂ ਸੋਸ਼ਲ ਮੀਡੀਆ ਦਾ ਯੁੱਗ ਆ, ਜਦੋਂ ਉਹਨਾਂ ਦੀਆਂ ਪੁਰਾਣੀਆਂ ਧਰੀਆਂ ਵੀ ਆਹ ਦੇਖੋ, ਜਿਹੜੇ ਕਹਿੰਦੇ ਪ੍ਰਸਾਦ ਖਾਂਦਾ ਸੀ ਡੱਲੇਵਾਲ, ਇੱਕ ਪਾਸੇ ਤੁਸੀਂ ਕਹੀ ਜਾਂਦੇ ਇਹਦੇ ਤਾਂ 2-4 ਦਿਨਾਂ ਦਾ ਹੀ ਹੈ, ਤਾਂ ਐਡਾ ਉਹ ਹੋ ਗਿਆ। ਤੇ ਤੁਹਾਨੂੰ ਮੋਰਚੇ ਤੋਂ ਉੱਠਣ ਸਾਰ ਇਹ ਪ੍ਰਸਾਦ ਯਾਦ ਆ ਗਿਆ ਇਹਦਾ, ਭਾਈ ਉਹਦੇ ਕਿੱਥੇ ਸੀ? ਫੇਰ ਆਪਣੀ ਜਥੇਬੰਦੀ ਦੇ ਵਿੱਚੋਂ ਪਾੜੇ ਬੰਦੇ। ਪ੍ਰਧਾਨ ਜੀ ਨੇ ਦੱਸਿਆ, ਜਿਹੜਾ ਸਾਡੇ ਸਤਿਕਾਰਯੋਗ ਪਸ਼ੌਰਾ ਸਾਹਿਬ ਦਾ ਮੁੰਡਾ, ਤਾਂ ਜਿਹੜੀ ਆ ਨਵੀਂ ਸੁਧਾਰ ਲਹਿਰ ਬਣੀ ਹੋਈ ਆ ਹਰਪ੍ਰੀਤ ਵਾਲੀ, ਆਲੀ ਵਰਗਿਆਂ ਵਾਲੀ, ਇਹਨਾਂ ਦੀ ਮੈਂਬਰਸ਼ਿਪ ਕੱਟੀ ਆ। ਤੇ ਇਹ ਪਿੱਛੇ ਜੇ ਹਰਪ੍ਰੀਤ ਗਿਆਨੀ ਜਿਹੜਾ ਆਪਣਾ, ਇਹ ਸੈਣੀ ਵਰਗਿਆਂ ਨਾਲ ਦੰਦ ਕੱਢੀ ਜਾਂਦਾ, ਭਾਜਪਾ ਦਾ ਕਿੱਲ ਠੋਕਾ। ਉਹ ਵੀ ਕਿਵੇਂ ਪਤਾ ਲੱਗਿਆ? ਜਿੱਦੇ ਚਰਨਜੀਤ ਬਰਾੜ ਭਰਾਵੋ ਭਾਜਪਾ 'ਚ ਗਿਆ, ਉਹਨੇ ਦੱਸਿਆ, ਕਹਿੰਦਾ ਮੈਂ ਆਖਿਆ ਇਹਨੂੰ ਵੀ ਐਂ ਕਰਕੇ ਯਾਰ, ਇਹ ਕਹਿੰਦਾ ਆਪਣੇ ਤਾਂ ਭਾਜਪਾ ਦੇ ਨਾਲ ਹੱਥ ਮਿਲਿਆ ਪਿਆ, ਖੁਸ਼ੀ ਡਰੋ, ਗੱਠਜੋੜ ਕਰ ਲੈਣਾ। ਫਿਰ ਕਹਿੰਦਾ ਮੈਂ ਸੁਖਬੀਰ ਨੂੰ ਪੁੱਛਿਆ, ਉਹ ਵੀ ਕਹਿੰਦਾ ਮਿਲਿਆ ਪਿਆ। ਕਹਿੰਦਾ ਮੈਂ ਆਖਿਆ ਫਿਰ ਆਪਾਂ ਸਿੱਧੀਆਂ ਹੀ ਗ੍ਰਿਡ 'ਚ ਤਾਰਾਂ ਜੋੜ ਲਾ, ਮੀਟਰ ਰਾਹੀਂ ਕਾਹਨੂੰ ਤਾਰ ਪਾਉਣੀ ਆ। ਉਹਦੇ ਪਤਾ ਲੱਗਿਆ ਇਹਨਾਂ ਦਾ ਵੀ ਭਰਾਵੋ ਇਹ ਭਾਜਪਾ ਦੀਆਂ ਚਾਲਾਂ ਦੇ ਵਿੱਚ ਇਹਨਾਂ ਨੇ ਉਹ ਬੰਦੇ ਲਿਆ ਕੇ ਪੱਟ ਕੇ ਪ੍ਰਧਾਨ ਜੀ ਦੇ ਖਿਲਾਫ ਬਿਆਨ ਦਿੱਤੇ, ਉਹਨਾਂ ਤੋਂ ਦਵਾਏ ਵੀ ਇਹ ਤਾਂ ਪ੍ਰਧਾਨਗੀ ਤੋਂ ਲਾਹਤਾ, ਇਹ ਕਮਿਊਨਲ ਬਣਾਤਾ। ਤੇ ਫਿਰ ਅੱਜ ਵੇਖ ਲਾ ਨਾ, ਜੇ ਭਰਾਵੋ ਤੁਸੀਂ ਲਾਹਤਾ ਤੇ ਆ ਲੋਕਾਂ ਨੇ ਚੜ੍ਹਾਤਾ ਫਿਰ ਉਹ ਪ੍ਰਧਾਨਗੀ ਤੇ ਦੁਬਾਰੇ। ਮਾੜਾ ਜਿਹਾ ਪ੍ਰਸ਼ਾਸਨ ਨੇ ਹਰਕਤ ਕੀਤੀ ਸੀ, ਕਿੰਨੇ ਥਾਵਾਂ ਤੇ ਲੱਗ ਗਏ ਜਾਮ, ਤੇ ਜੇ ਹਜੇ ਨਾ ਛੱਡਦੇ ਤਾਂ ਤੜਕੇ ਨੂੰ ਪਤਾ ਲੱਗ ਜਾਂਦਾ ਕੀ ਹੋਣਾ। ਇਸ ਲਈ ਸਾਰਿਆਂ ਨੂੰ ਬੇਨਤੀ ਆ ਵੀ ਭਰਾਵੋ, ਜਦੋਂ ਕੋਈ ਵਾਅਦੇ ਦਾ ਸੱਚਾਈ ਦੇ ਨਾਲ ਲੜਦਾ, ਚਿੱਕੜ ਉਹਦੀ ਬਾਹਲਾ ਡਿੱਗਦਾ। ਜਿਹੜਾ ਸਰਕਾਰ ਦੇ ਨਾਲ ਭਗਵੰਤ ਮਾਨ ਨਾਲ ਹੱਥ ਮਿਲਾ ਕੇ ਘੰਟਾ ਕੁ ਮੋਰਚਾ ਲਾ ਕੇ ਵਗ ਜੂ ਜਾਂ ਉਹਨਾਂ ਦੀ ਬੋਲੀ ਬੋਲੂ, ਤਾਂ ਭਰਾਵੋ ਉਹਨੂੰ ਨਾ ਕੋਈ ਗ੍ਰਿਫਤਾਰ ਕਰੇ ਨਾ ਫੜੇ। ਭਾਵੇਂ ਆਪਣੇ ਚੋਂ ਪ੍ਰਧਾਨ ਆ, ਦੇਖ ਲਓ ਤੁਸੀਂ, ਭਾਵੇਂ ਕੋਈ ਪਿੰਡ ਇਕਾਈ ਦਾ ਪ੍ਰਧਾਨ ਆ, ਬਲਾਕ ਦਾ, ਜ਼ਿਲ੍ਹੇ ਦਾ, ਜਦੋਂ ਉਹ ਦੋ ਪਾਸੇ ਜੇ ਚੱਲੂ ਉਹਨੂੰ ਕੁਝ ਨਹੀਂ ਕਹਿੰਦੇ, ਤੇ ਜਦੋਂ ਲੜਨ ਮਰਨ ਤੇ ਚੱਲੂਗਾ ਫਿਰ ਉਹਨੂੰ ਜੇਲ੍ਹ ਵੀ ਜਾਣਾ ਪੈਂਦਾ। ਤੇ ਭਰਾਵੋ ਸਭ ਕੁਝ ਕਈ ਵਾਰ ਡਾਂਗਾਂ ਵੀ ਖਾਣੀਆਂ ਪੈ ਸਕਦੀਆਂ।
ਇਸ ਲਈ ਜੇ ਕਿਸਾਨੀ ਬਚਾਉਣੀ ਆ ਤਾਂ ਭਰਾਵੋ, ਜਿੰਨਾ ਨਿਚੋੜ ਚੋਂ ਕੱਢ ਕੱਢ ਕੇ 100-150 ਜਥੇਬੰਦੀ ਦੇ ਵਿੱਚੋਂ ਅੱਜ ਇੱਕ ਐਂ ਦੱਸਦਾ ਵੀ ਕਿਸਾਨਾਂ ਲਈ ਜੇ ਅੱਜ ਕੰਮ ਕਰ ਰਿਹਾ ਤਾਂ ਸਰਦਾਰ ਜਗਜੀਤ ਸਿੰਘ ਡੱਲੇਵਾਲ, ਕਾਕਾ ਸਿੰਘ ਕੋਰਡੇ ਵਰਗੇ ਟੀਮ ਕਰ ਰਹੀ ਹੈ। ਤਾਂ ਇਸ ਲਈ ਤੁਹਾਡਾ ਵੀ ਆਪਣਾ ਵੀ ਪਤਾ ਹੋਵੇ, ਜੇ ਆਪਾਂ ਲੜਦੇ ਆ ਪਿੰਡ 'ਚ ਪਤਾ ਹੋਵੇ ਵੀ ਫਲਾਨਾ ਬੰਦਾ ਯਾਰ, ਜੇ ਉਹਦੇ ਕੋਲੇ ਮਸਲਾ ਵਗ ਗਿਆ ਤਾਂ ਫੇਰ ਭਰਾਵੋ ਪਿੱਛੇ ਨਹੀਂ ਹਟਣਾ। ਆਹ ਪਤਾ ਹੋਵੇ ਉਹਨਾਂ ਨੂੰ ਵੀ ਉਹਦੇ ਕੋਲੇ ਨਾ ਵਗ ਜੇ, ਚਾਹੇ ਥਾਣੇਦਾਰ ਆ, ਚਾਹੇ ਕੋਈ ਹੋਰ ਕੁਛ ਕਰ ਰਿਹਾ, ਕੋਈ ਵੀ ਆ। ਇਸ ਲਈ ਜੇ ਇੰਨਾ ਚਿਰ ਚੱਲਣਾ, ਜੀ ਜਾਨ ਦੇ ਨਾਲ ਚੱਲੋ। ਕਿਸਾਨੀ ਭਰਾਵੋ ਬਚਾਉਣੀ ਪੈਣੀ ਆ ਤੇ ਨਹੀਂ ਇਹ ਬਾਹਲੇ ਚਿਰ ਦੀ ਖੇਡ ਨਹੀਂ। ਇਹਦਾ ਜਿੰਨੀਆਂ ਪਾਰਟੀਆਂ ਆ 27 ਦੇ ਆ ਗਏ, ਸਾਰਿਆਂ ਦੇ ਕੰਨ ਚੱਕੇ ਆ ਵੀ ਕਿਹੜਿਆਂ ਤੋਂ ਫੰਡ ਕਿੰਨਾ ਲੱਗੇ, ਕਿਹੜਿਆਂ ਤੋਂ ਕਿੰਨਾ ਲੱਗੇ। ਸੋਥੋਂ ਤਾਂ ਇੱਕ 20 ਕੁ ਦਿਨ ਤੁਹਾਡੇ ਵਿੱਚ ਆਉਣਗੇ, ਤਾਇਆ ਬਾਪੂ ਕਹਿ ਕੇ ਘਰਾਂ ਦੇ ਵਿੱਚ ਆਉਣਗੇ। ਜਦੋਂ ਵੱਜ ਗਏ 4, ਗੇਟ ਕਰਤਾ ਸਕੂਲ ਦਾ ਬੰਦ, ਮੁੜ ਕੇ ਤੁਹਾਨੂੰ ਕਿਸੇ ਨੇ ਨਹੀਂ ਪੁੱਛਣਾ। ਉਹਨਾਂ ਨੇ ਨੀਤੀਆਂ ਬਣਾਉਣੀਆਂ ਜਿਹੜੇ ਫੰਡ ਦੇਣਗੇ। ਫਿਰ ਉਹ ਲੈਂਡ ਪੂਲਿੰਗ ਬਣਾਉਣ, ਚਾਹੇ ਕੋਈ ਹੋਰ ਬਣਾਉਣ, ਫਿਰ ਭਰਾਵੋ ਨੀਤੀਆਂ ਸਾਡੇ ਤੇ ਲਾਗੂ ਕਰਨੀਆਂ। ਪਤਾ ਇਹਨਾਂ ਨੂੰ ਵੀ ਗਾਹਾਂ ਨੂੰ ਤਾਂ ਆਉਣਾ ਨਹੀਂ, ਲਾ ਲਓ ਰੁੱਪੜੀ। ਇਸ ਲਈ ਸਾਨੂੰ ਆਪਦਾ ਇੱਕ ਜਥੇਬੰਦੀ ਮਜ਼ਬੂਤ ਕਰਕੇ ਦ੍ਰਿੜਤਾ ਦੇ ਨਾਲ, ਬਹੁਤ ਕੁਝ ਕਹਿੰਦੇ ਆ, ਜਿੱਦਣ ਲੜਨ ਨਾਲ ਨਹੀਂ, ਲੋਕਾਂ ਨੂੰ ਆਪਦੀ ਜਥੇਬੰਦੀ ਦੀ ਨੀਤੀ ਪਾਲਿਸੀ ਦੱਸੋ ਵੀ ਅਸੀਂ ਇਹ ਤੇ ਲੜ ਰਹੇ ਹਾਂ, ਲਿਆਓ ਸਾਹਮਣੇ ਕਿਹੜੀ ਕਿਸਾਨ ਜਥੇਬੰਦੀ ਲੜ ਰਹੀ ਹੈ, ਕਿਹੜੀ ਅੱਜ ਜਿਹੜੀ ਭਾਰਤ ਲੈਵਲ ਤੇ ਐਮਐਸਪੀ ਮੰਗਦੀ ਆ, ਕਿਹੜੀ ਆ ਜਿਹੜੀ ਸਵਾਮੀਨਾਥਨ ਡਾਕਟਰ ਦੀ ਰਿਪੋਰਟ ਦੇ ਹਿਸਾਬ ਨਾਲ ਭਾਅ ਮੰਗਦੀ ਆ, ਕਿਹੜੀ ਕਿਸਾਨ ਬੰਦੀ ਆ ਜਥੇਬੰਦੀ ਆ ਜਿਹੜੀ ਕਿਸਾਨਾਂ ਦਾ ਕਰਜ਼ਾ ਮਾਫ ਮੰਗਦੀ ਆ, ਕਿਹੜੀ ਜਥੇਬੰਦੀ ਆ ਜਿਹੜੀ ਕਹਿੰਦੀ ਆ ਕਿਸਾਨਾਂ ਦੀਆਂ ਜ਼ਮੀਨਾਂ ਇਹਨਾਂ ਕੋਲੇ ਰਹਿਣਾ ਚਾਹੀਦੀਆਂ। ਇਸ ਲਈ ਦਲੀਲ ਦੇ ਨਾਲ ਹਰਾਓ, ਇੰਨੀਆਂ ਬੇਨਤੀਆਂ ਕਰਿਓ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।